ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਐਨੀਮਲ ਦਿਖਾਉਣੇ ਆ, ਚਾਰ ਮੱਝਾਂ ਦਿਖਾਉਣੀਆਂ, ਝੋਟੀਆਂ ਹੋਣਗੀਆਂ ਵਿੱਚ। ਏਰੀਆ ਦੋਸਤੋ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ। ਬਾਈ ਸੁਖਦੇਵ ਹੋਰਾਂ ਦੇ ਕੋਲ ਆਏ ਆ ਦੋਸਤੋ ਵੀਡੀਓ ਬਣਾਉਣ, ਤੇ ਐਨੀਮਲ ਜਿਹੜੇ ਦੋਸਤੋ ਤਾਜ਼ੇ ਸੂਏ ਤੁਹਾਨੂੰ ਵਿੱਚ ਮਿਲਣਗੇ। ਬਾਕੀ ਜਿਹੜਾ ਪਸ਼ੂ ਸੂਣ ਵਾਲਾ ਹੋਇਆ ਉਸ ਦੀ ਵੀ ਪ੍ਰੋਪਰ ਡਿਟੇਲ ਜਿਹੜੀ ਹੈਗੀ ਆਪਾਂ ਬਾਈ ਹੋਰਾਂ ਦੇ ਨਾਲ ਗੱਲਬਾਤ ਕਰਕੇ ਪੁੱਛ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇੱਕ ਬੂਰੀ ਜਿਹੜੀ ਹੈ ਦੋਸਤੋ niliravi ਦੀ ਝੋਟੀ ਤੁਸੀਂ ਵੇਖੋਗੇ ਅੱਜ, ਤੇ ਕਿੰਨਾ ਮਿਲਕ ਜਿਹੜਾ ਦੋਸਤੋ ਇਹਨਾਂ ਪਸ਼ੂਆਂ ਦੇ ਥੱਲੇ ਬੌਲੇ ਦੇ ਵਿੱਚ ਅੱਜ ਦੇ ਸਮੇਂ ਚੱਲ ਰਿਹਾ, ਉਹ ਆਪਾਂ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਤਰੀਕ ਜਿਹੜੀ ਆ ਦੋਸਤੋ ਅੱਜ 11 ਦਸੰਬਰ ਨੂੰ ਜਿਹੜੀ ਇਹ ਆਪਾਂ ਵੀਡੀਓ ਸ਼ੂਟ ਕਰਦੇ ਪਏ ਆ, ਤੇ ਜਿਹੜਾ ਦੁਪਹਿਰ ਦਾ 12:30 ਵਜੇ ਦਾ ਟਾਈਮ ਆ, ਤੇ ਪਸ਼ੂ ਜਿਹੜੇ ਚੰਗੇ ਹੋਣਗੇ ਦੋਸਤੋ, ਜਿੰਨਾ ਵੀ ਥੱਲੇ ਮਿਲਕ ਹੋਇਆ ਓਨਾ ਪ੍ਰੋਪਰ ਦੱਸ ਕੇ ਜਿਹੜਾ ਪਸ਼ੂ ਸੇਲ ਕੀਤਾ ਜਾਵੇਗਾ। ਸੋ ਚੱਲਦੇ ਹਾਂ ਬਾਈ ਸੁਖਦੇਵ ਦੇ ਕੋਲ ਵਧੇਰੇ ਜਾਣਕਾਰੀ ਲੈਣ ਦੇ ਲਈ। ਆਜੋ ਬਾਈ ਜੀ। ਸੋ ਸਟਾਰਟ ਕਰਦੇ ਹਾਂ ਦੋਸਤੋ ਆਪਾਂ ਪਹਿਲੇ ਨੰਬਰ ਤੇ ਜਿਹੜੀ ਇਹ ਮੱਝ ਤੁਸੀਂ ਬਿਲਕੁਲ ਸਕਰੀਨ ਦੇ ਉੱਪਰ ਦੇਖ ਰਹੇ ਹੋ।
ਹੈਲੋ,
ਠੀਕ ਹੈ ਜੀ, ਆਜੋ ਬਾਈ ਸੁਖਦੇਵ ਹੋਰਾਂ ਨਾਲ ਕਰਦੇ ਹਾਂ ਗੱਲ। ਸਭ ਤੋਂ ਪਹਿਲਾਂ ਬਾਈ ਸੁਖਦੇਵ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਐ ਵਧੀਆ, ਬੜੀ ਕਿਰਪਾ ਗੁਰੂ ਰਾਮਦਾਸ।
ਚਲੋ ਸ਼ੁਕਰ ਚਾਹੀਦਾ ਜੀ। ਤੇ ਬਾਈ ਜੀ ਕਿੰਨੇ ਪਸ਼ੂ ਅੱਜ ਸੇਲ ਆ ਗਿਆ ਜੀ?
ਪਸ਼ੂ ਤਾਂ ਆਪਣੇ ਕੋਲ 6 ਹੀ, ਅੱਜ 2 ਵੇਗੇ ਆ ਤੇ 4 ਹੈਗੇ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਸਵੇਰ ਚੜ੍ਹਨ ਤੋਂ ਪਹਿਲਾਂ ਵੇਚਤੇ ਆ?
ਆਹੋ, ਹੁਣ ਵੀ ਤੇਰੇ ਸਾਹਮਣੇ ਵਿਕੀ ਜਾਂਦਾ ਸੀ ਮਾਲ ਤਾਂ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਆ ਫਿਰ ਗਾਹਕ ਅੱਡਾ ਜੀ ਆਉਣਾ ਹੋਇਆ ਗਾਹਕ ਨੇ ਵੀ।
ਹਾਂਜੀ ਬਿਲਕੁਲ। ਤੇ
ਤੇ ਬਾਈ ਜੀ ਇਹ ਪਹਿਲੇ ਨੰਬਰ ਤੇ ਜਿਹੜੀ ਇਹ ਮੱਝ ਖੜੀ ਹੈ, ਕਿੰਨਵਾਂ ਸੂਆ ਸੂਈ ਹੈ ਜੀ?
ਇਹ ਦੂਜਾ ਸੂਆ ਸੂਈ ਆ ਪਰਸੋਂ ਦੀ ਜੀ।
ਠੀਕ ਆ, ਸੈਕਿੰਡ ਟਾਈਮਰ ਆ ਦੋਸਤੋ।
ਹਾਂਜੀ ਹਾਂਜੀ।
ਬਾਈ ਹੋਰਾਂ ਦੇ ਕਹਿਣ ਮੁਤਾਬਕ ਕਹਿੰਦੇ ਵੀ ਦੂਜਾ ਸੂਆ ਸੂਈ ਆ। ਤੇ ਨੀਚੇ ਬੱਚਾ ਕੀ ਆ ਗਿਆ ਜੀ?
ਕੱਟਾ ਜੀ,
ਨੀਚੇ ਜਿਹੜਾ ਮੇਲ ਕਾਫ ਆ, ਕੱਟਾ ਹੈ ਨੀਚੇ।
ਬਿਲਕੁਲ ਗਿੱਲਾ ਨਾੜੂਗਾ।
ਠੀਕ ਹੈ ਜੀ, ਉਹ ਵਿਖਾ ਦੇ ਠਾ ਦੇ ਬੱਚੇ ਨੂੰ ਵੀ।
ਹਾਂ,
ਆਹ ਵੇਖੋ ਦੋਸਤੋ, ਥਣ ਹਵਾਨਾ ਜਿਹੜਾ ਬਿਲਕੁਲ ਦੇਖ ਲਓ। ਤੇ ਬੱਚਾ ਆਪਾਂ ਦਿਖਾ ਦਿੰਦੇ ਆ, ਕੱਲ੍ਹ ਦੀ ਸੂਈ ਆ।
ਆਹ ਵੇਖੋ ਗਿੱਲਾ ਨਾੜੂ,
ਆਹ ਨਾੜੂ ਜਿਹੜਾ ਬੱਚਾ ਬਿਲਕੁਲ ਗਿੱਲਾ ਨਾੜੂ ਤੁਸੀਂ ਵੇਖੋ ਨਾਲ। ਤੇ ਮੇਲ ਕਾਫ ਆ ਥੱਲੇ, ਨੀਚੇ ਕੱਟਾ ਹੈਗਾ। ਠੀਕ ਹੈ ਜੀ। ਤੇ ਮੂੰਹ ਮੱਥਾ ਜਿਹੜਾ ਫੇਸ ਆ ਉਹ ਜ਼ਰੂਰ ਦੇਖ ਲਓ। ਠੀਕ ਹੈ, ਬਿੱਲੀਆਂ ਅੱਖਾਂ, ਮੱਥਾ ਬੱਲਾ ਦੋਸਤੋ। ਤੇ ਓਵਰਆਲ ਜਿਹੜੀ ਬਾਡੀ ਬਣਤਰ ਆ ਤੁਹਾਡੇ ਸਾਹਮਣੇ।
ਇੱਧਰ
ਹਾਂਜੀ, ਆਹ ਵੇਖੋ ਮੋਟੀ ਜਿਹੜੀ ਨਲਕੇ ਵਾਲੀ ਧਾਰ ਆ ਦੋਸਤੋ। ਆਹ ਵੇਖੋ, ਆਹ ਵਰਾ ਵੇਖੋ, ਬੜਾ ਸੋਹਣਾ ਚੰਗਾ ਮੋਟਾ ਵਰਾ, ਧਾਰ ਧੂਰ ਦੀ ਪੋਲੀ ਆ। ਆਹ ਲਓ ਜੀ,
ਲਾਂਗ ਨਹੀਂ ਪੁੱਟਦੀ।
ਠੀਕ ਹੈ ਜੀ,
ਥਣ ਵੇਖਣ ਨੂੰ ਮੋਟਾ ਕਾਇਦਾ ਲੱਗਦਾ, ਪੋਲਾ ਥਣ।
ਠੀਕ ਆ। ਕਈ ਵਾਰ ਹੁੰਦਾ ਭਾਈ ਮੋਟੇ ਥਣ ਬੰਦਾ ਅੰਦਾਜ਼ਾ ਲਾ ਜਾਂਦਾ ਵੀ ਥਣ ਧਾਰ ਦੀ ਜਿਹੜੀ ਚਵਾਈ ਕਰੜੀ ਹੋਵੇਗੀ, ਪਰ ਪੋਲੀ ਹੈ ਚਵਾਈ, ਹੈ ਨਾ।
ਹਾਂਜੀ ਹਾਂਜੀ ਹਾਂਜੀ, ਪੋਲੀ ਬਿਲਕੁਲ। ਹਾਂਜੀ ਹਾਂਜੀ।
ਆਹ ਫੇਸ ਤੋਂ ਵੇਖ ਲਓ ਇੱਕ ਵਾਰੀ ਦੋਸਤੋ, ਸੱਜੇ ਖੱਬੇ ਬਿਲਕੁਲ ਜਿਹੜਾ ਧਿਆਨ ਨਾਲ ਦੋਸਤੋ ਤਸੱਲੀ ਨਾਲ ਦੇਖ ਲਿਆ ਕਰੋ। ਉਸ ਤੋਂ ਬਾਅਦ ਤੁਸੀਂ ਜਿਹੜਾ ਕੰਟੈਕਟ ਓਨਰ ਦੇ ਨਾਲ, ਮਾਲਕ ਦੇ ਨਾਲ ਕਰ ਸਕਦੇ ਹੋ। ਤੇ ਇੱਕ ਵਾਰੀ ਮੈਂ ਤੋਰ ਕੇ ਤੁਹਾਨੂੰ ਦਿਖਾ ਦੇਣੀ ਹੈ ਤਸੱਲੀ ਦੇ ਨਾਲ, ਬਾਅਦ ਵਿੱਚ ਆਪਾਂ ਰੇਟ ਬਾਈ ਹੋਰਾਂ ਤੋਂ ਪੁੱਛ ਕੇ ਤੁਹਾਡੇ ਨਾਲ ਸ਼ੇਅਰ ਕਰ ਦੇਣਾ। ਤੇ ਨੰਬਰ ਜਿਹੜੇ ਹੁੰਦੇ ਆ ਦੋਸਤੋ ਬਾਈ ਸੁਖਦੇਵ ਸਿੰਘ ਹੋਰਾਂ ਦੇ, ਬਿਲਕੁਲ ਜਿਹੜੀ ਸਕਰੀਨ ਦੇ ਨੀਚੇ ਵਾਲੇ ਪਾਸੇ ਤੇ ਨੰਬਰ ਆਪਾਂ ਚੱਲਦੇ ਕਰ ਦਈਦੇ ਆ। ਸੋ ਬਹੁਤੇ ਵੀਰ ਜਿਹੜੇ ਮੇਰੇ ਨਾਲ ਕੰਟੈਕਟ ਕਰ ਲੈਂਦੇ ਆ ਤੇ ਉਹਨਾਂ ਨੂੰ ਵੀ ਫਿਰ ਮੈਨੂੰ ਦੁਬਾਰਾ ਦੱਸਣਾ ਪੈਂਦਾ। ਸੋ ਨੰਬਰ ਜਿਹੜੇ ਹੁੰਦੇ ਦੋਸਤੋ ਬਿਲਕੁਲ ਨੀਚੇ ਵਾਲੀ ਸਕਰੀਨ ਵਾਲੇ ਨੰਬਰਾਂ ਤੇ ਤੁਸੀਂ ਸੰਪਰਕ ਕਰਿਆ ਕਰੋ। ਹਵਾਨਾ ਜਿਹੜਾ ਦੋਸਤੋ ਸਾਰੇ ਬੰਨਿਓ ਬਿਲਕੁਲ ਵੇਖੋਗੇ ਤੇ ਪੱਧਰ ਲੇਵਾ ਹੈਗਾ, ਥਣ ਲੇਵਾ ਵਧੀਆ ਚੰਗਾ। ਤੇ ਤਿੱਪ ਚਵਾਈ ਜਿਹੜੀ ਹੈ ਦੋਸਤੋ ਚਾਰੇ ਥਣਾਂ ਦੀ ਧਾਰ ਮਾਰ ਕੇ ਆਪਾਂ ਤੁਹਾਨੂੰ ਦਿਖਾ ਦਿੱਤੀ ਆ। ਅੱਛਾ ਭਾਜੀ, ਕਿੰਨਾ ਕੁ ਮੁੱਲ ਕੀਤਾ ਹੋਇਆ ਜੀ ਇਸ ਦਾ?
ਇਹਦਾ ਮੁੱਲ 70,000 ਆ।
70,000।
ਹਾਂਜੀ ਹਾਂਜੀ, 1000 ਰੁਪਈਆ ਮਾਨ ਕਰਾਂਗੇ।
70,000 ਦੇ ਵਿੱਚੋਂ।
ਹਾਂਜੀ ਹਾਂਜੀ, ਦੁੱਧ ਮੈਂ ਥੱਲੇ ਹੁਣ 10 ਕਿਲੋ ਹੋਊਗਾ ਪੱਕਾ ਬੌਲਾ।
ਠੀਕ ਆ,
ਹਾਂ, ਅਜੇ ਕੱਚਾ ਬੌਲਾ ਹੈ 10 ਕਿਲੋ ਮੈਂ ਥੱਲੇ।
ਠੀਕ ਹੈ ਜੀ,
ਇਹ ਪਹਿਲੇ ਸੂਏ ਨੇ 12 ਕਿਲੋ ਦਿੱਤਾ, 12 ਵੀ ਦੇ ਸਕਦੀ, 10 ਵੀ ਦੇ ਸਕਦੀ।
ਠੀਕ ਹੈ ਜੀ, ਬਿਲਕੁਲ।
ਅੱਗੋਂ ਤਾਂ ਸਾਂਭਦਾ। ਹਾਂਜੀ,
ਸੋ ਦੋਸਤੋ ਬਾਕੀ ਆਓ ਘਰੇ ਵਿਜ਼ਿਟ ਕਰਕੇ ਤਸੱਲੀ ਹੈ ਜਿਹੜੀ ਦੋ ਟਾਈਮ ਦੀ, ਇੱਕ ਟਾਈਮ ਦੀ ਆਪਣੀ ਜ਼ਰੂਰ ਕਰ ਲਿਓ।
ਐਂ ਦੋ ਟਾਈਮ ਦੀ 10 ਕਿਲੋ ਬੌਲਾ ਚਵਾ ਕੇ ਦੇਵਾਂ।
ਠੀਕ ਹੈ ਜੀ। ਆਨਲਾਈਨ ਮੰਗਾਉਣ ਨਾਲੋਂ ਮੇਰਾ ਵੀਰ ਬਹੁਤ ਹੀ ਜਿਹੜੀ ਸਰਟੀਫਿਕੇਸ਼ਨ ਹੈਗੀ ਦੋਸਤੋ, ਸੰਤੁਸ਼ਟੀ ਆ ਤੁਹਾਡੀ ਇੱਥੇ ਵਿਜ਼ਿਟ ਕਰਕੇ ਤਸੱਲੀ ਕਰਨ ਤੋਂ ਬਾਅਦ ਜਿਹੜੀ ਆ ਉਹ ਪੋਸੀਬਲ ਹੁੰਦੀ ਆ। ਫਿਰ ਬਾਕੀ ਅੱਗੇ ਤੁਹਾਡੇ ਆਪੋ ਆਪਣੇ ਵਿਚਾਰ ਨੇ। ਸੋ ਆਓ ਵਿਜ਼ਿਟ ਕਰਕੇ ਤਸੱਲੀ ਜ਼ਰੂਰ ਕਰ ਲਿਓ। ਇਸ ਤੋਂ ਬਾਅਦ ਤੁਹਾਨੂੰ ਤਿੰਨ ਐਨੀਮਲ ਆਪਾਂ ਹੋਰ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚ ਦੋਸਤੋ ਇੱਕ ਬੂਰੀ ਝੋਟੀ ਆ, ਤਾਜ਼ੀ ਸੂਈ ਆ। ਵੇਰਵਾ ਪੁੱਛ ਲੈਂਦੇ ਆਪਾਂ ਬਾਈ ਨਾਲ ਗੱਲਬਾਤ ਕਰਕੇ। ਆਹ ਵੇਖੋ ਜੀ, ਥਣ ਹਵਾਨਾ ਵੇਖ ਲਓ ਤਸੱਲੀ ਦੇ ਨਾਲ ਬੈਕ ਸਾਈਡ ਤੋਂ। ਸੋਹਣਾ ਚੰਗਾ ਹਵਾਨਾ ਜਿਹੜਾ ਦੋਸਤੋ, ਲੇਵਟੀ ਬਹੁਤ ਖੂਬਸੂਰਤ ਹੈਗੀ ਆ ਤੇ ਬਿਲਕੁਲ ਪੱਧਰ ਲੇਵਾ, ਥਣ ਵੀ ਚੰਗੇ ਵਿੱਥਾਂ ਵਿਰਲਾਂ ਵਿੱਚ। ਕਰੈਕਟਰ ਜਿਹੜੇ ਹੈਗੇ ਮਾਰਕਿੰਗ ਆ ਦੋਸਤੋ, ਚਾਰੇ ਪੈਰ ਵਾਈਟ, ਅਗਲੇ ਪੈਰਾਂ ਦੇ ਜਵਾਬ, ਪਿਛਲੇ ਪੈਰ ਵਾਈਟ ਤੇ ਫੇਸ ਦੀ ਕੁਆਲਿਟੀ ਵਧੀਆ ਹੈਗੀ, ਕੁੰਡਾ ਸਿੰਗ ਬਿਲਕੁਲ। ਅੱਛਾ ਬਾਈ ਜੀ, ਇਹ ਕਿੰਨਵਾਂ ਸੂਆ ਸੂਈ ਹੈ ਜੀ?
ਇਹ ਪਹਿਲਾ ਸੂਆ ਹੈ।
ਪਹਿਲਾ ਸੂਆ।
ਹਾਂਜੀ,
ਤੇ ਅੱਜ ਕਿੰਨੇ ਕੁ ਦਿਨ ਹੋ ਗਏ ਜੀ?
ਇਹਨੂੰ ਸੂਈ ਨੂੰ ਕੋਈ 7-8 7 ਕੁ ਦਿਨ ਹੋ ਗਏ।
ਠੀਕ ਹੈ ਜੀ। ਬੱਚਾ ਕੀ ਆ ਗਿਆ ਥੱਲੇ ਜੀ?
ਕੱਟਾ ਜੀ niliravi ਦਾ ਮਗਰ।
ਮਗਰ ਜਿਹੜਾ niliravi ਦਾ ਕੱਟਾ ਦੋਸਤੋ ਤੇ ਝੋਟੀ ਹੈਗੀ ਆ। ਮੀਡੀਅਮ ਹਾਈਟ ਆ, ਦੂਰੋਂ ਨੇੜਿਓਂ ਚੱਲ ਕੇ ਆਉਣਾ ਤੁਸੀਂ, ਮੀਡੀਅਮ ਹਾਈਟ ਦੀ ਆ। ਥਣ ਲੇਵਾ ਜਿਹੜਾ ਬਹੁਤ ਖੂਬਸੂਰਤ ਆ ਤੇ ਹੁਣ ਮੌਕੇ ਤੇ ਤੁਸੀਂ ਵੇਖੋਗੇ ਤਾਂ ਸੋਹਣਾ ਥਣ ਲੇਵਾ ਬਣਿਆ। ਜਦੋਂ ਆਪਾਂ ਤੁਹਾਨੂੰ ਤੋੜ ਕੇ ਦਿਖਾਇਆ ਤਸੱਲੀ ਉਦੋਂ ਹੋ ਜਾਣੀ ਹੈ ਤੁਹਾਡੀ। ਆ ਲਓ, ਬਿਲਕੁਲ ਨਿਖੜਵੇਂ ਥਣ ਆ, ਐਨ ਮੁੱਠੀ ਦਾ ਥਣ ਲੱਗਾ ਹੈਗਾ। ਤੇ ਸੂਆ ਬਾਈ ਜੀ ਪਹਿਲਾ ਸੂਆ?
ਸੀਲ ਠੰਡੀ ਬੜੀ। ਪਹਿਲਾਂ ਪਹਿਲਾਂ।
ਠੀਕ ਆ, ਪਹਿਲਾ ਸੂਆ ਸੂਈ ਆ। ਚੰਗੀ ਸੋਹਣੀ ਜਿਹੜੀ ਸ਼ੇਪ ਹੈਗੀ, ਥਣਾਂ ਦਾ ਆਕਾਰ ਚੰਗਾ।
ਤੇ ਬੱਚਾ ਥੱਲੇ ਕੱਟਾ ਦੱਸਤਾ।
ਆ ਕੱਟਾ।
ਹੁਣ ਦੁੱਧ ਭਾਜੀ ਮੌਕੇ ਦਾ ਸਹੀ ਕਿੰਨਾ
ਹੁਣ 9 ਕਿਲੋ ਜਿਹੜਾ ਕੰਡੇ ਨਾਲ ਤੋਲਵਾ।
ਜਿਹੜਾ ਮਤਲਬ ਕਿ ਕਿਸੇ ਵੀਰ ਨੇ ਚਵਾ ਕੇ ਆਪਾਂ ਦੇਣਾ ਜੀ?
ਹਾਂ, 9 ਕਿਲੋ।
9 ਕਿਲੋ ਦੁੱਧ ਆ।
ਹਾਂ,
ਤੇ ਇਹਨੂੰ ਬਾਈ ਜੀ ਖੋਲ ਕੇ ਤੋਰੀਏ। ਬੂਰੀ ਜਿਹੜੀ ਦੋਸਤੋ niliravi ਦੇ ਵਿੱਚ ਇਹ ਝੋਟੀ ਪੈਂਦੀ ਆ ਤੇ ਥਣ ਲੇਵਾ ਤੁਸੀਂ ਵੇਖੋਗੇ ਤੇ ਬਹੁਤ ਖੂਬਸੂਰਤ ਕਮਾਲ ਦੀ ਆ ਦੋਸਤੋ। ਜਿਵੇਂ ਆਪਾਂ ਮਹਿੰਦਰਾ 265 DI tractor ਦੀ ਗੱਲ ਕਰ ਲੈਂਦੇ ਦੋਸਤੋ, ਤੇ ਖਰਚਾ ਘੱਟ ਤੇ ਕੰਮ ਜ਼ਿਆਦਾ। ਬਿਲਕੁਲ ਝੋਟੀ ਜਿਹੜੀ ਮੀਡੀਅਮ ਹਾਈਟ ਦੀ ਆ, ਰਜਾਉਣੀ ਵੀ ਸੌਖੀ ਆ। ਜਿਹੜਾ ਦੁੱਧ ਵੀ ਦੋਸਤੋ 10 ਲੀਟਰ ਇਹਨੇ ਬੜਾ ਆਰਾਮ ਨਾਲ ਦਿੱਤੀ ਜਾਣਾ ਇਸੇ ਸੂਬੇ ਦੇ ਵਿੱਚ। ਹੁਣ ਮੌਕੇ ਦਾ ਬਾਈ ਕਹਿੰਦਾ ਵੀ 8 ਕਿਲੋ ਜਿਹੜਾ ਬਿਲਕੁਲ ਨੈਟ ਤਿਆਰ ਆ। ਆਹ ਲਓ ਜੀ, ਕਰੋ ਚੈੱਕ। ਖੂਬਸੂਰਤ ਹਵਾਨਾ ਲੇਵਟੀ ਆ ਦੋਸਤੋ ਇਸ ਝੋਟੀ ਦੀ। ਮੁੱਲ ਆਪਾਂ ਭਾਅ ਪੜਤਾ ਕੀ ਉਹ ਪੁੱਛ ਕੇ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਆ। ਆਹ ਲਓ, ਠੀਕ ਆ। ਤੇ ਭਾਜੀ ਕਿੰਨਾ ਮੁੱਲ ਕਰਤਾ ਇਹਦਾ?
ਇਹਦਾ ਮੁੱਲ ਹੈਗਾ 61,000 ਰੁਪਏ।
61,000
ਹਾਂਜੀ, 60,000 ਦੀ ਹਾਂ ਨਾ ਦੇ ਦਾਂਗੇ।
ਵਿੱਚੋਂ ਮਤਲਬ ਕਿ 1000 ਹੀ ਲੈਸ ਹੋ ਗਿਆ।
ਹਾਂ, 1000 ਲੈਸ ਕਰ ਦਾਂਗੇ।
ਠੀਕ ਹੈ, 60 ਦੀ ਹਾਂ ਨਾ ਹੈ ਜੀ।
ਹਾਂਜੀ।
ਠੀਕ ਆ, 60,000 ਜਿਹੜਾ ਦੋਸਤੋ ਇਸ ਦਾ ਪ੍ਰਾਈਜ਼ ਹੈਗਾ ਮੈਕਸਿਮਮ ਜਿਹੜਾ ਦੇ ਲੈ ਜਿਹੜਾ ਜੈਸ ਨੂੰ ਵਾਲੀ ਗੱਲ ਆ। ਇਸ ਤੋਂ ਬਾਅਦ ਇਸ ਦੀ ਕੀ ਡਿਟੇਲ ਆ ਜੀ ਇਹ ਝੋਟੀ ਦੀ?
ਇਹ ਵੀ ਪਹਿਲਾ ਸੂਆ ਜੀ, ਗੱਭਣ ਹੈ।
ਅੱਛਾ, ਪਹਿਲਾਂ ਨਹੀਂ ਇਹ ਵੀ ਸੂਣ ਜਾ ਰਹੀ ਆ।
ਹਾਂਜੀ ਹਾਂਜੀ।
ਤੇ ਦਿਨ ਹਜੇ ਕਿੰਨੇ ਕੁ ਲੈ ਕੇ ਜਾਊਗੀ?
7 6 7 ਲੈ ਜੂਗੀ।
ਅੱਛਾ, ਬਾਕੀ ਭਾਜੀ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਆ ਪਿੱਛੇ ਪੁੱਛੇ ਤੋਂ ਜਾਂ ਕਿਸੇ ਤਰ੍ਹਾਂ ਦੀ?
ਹਾਂ। ਨਾ ਨਾ ਨਾ, ਅਜੇ ਤਾਂ ਕੋਈ ਨਹੀਂ, ਆਪਾਂ ਅੱਜ ਤੜਕੇ ਆਈਆਂ।
ਅੱਛਾ ਜੀ,
ਤੇ ਆ ਥੋੜੀ ਨਾ ਇਹਦੀ ਲੱਤ ਦੀ ਮਰੋੜੀ ਗਈ, ਗੱਡੀ 'ਚ ਉਤਰਨ ਲੱਗਿਆ ਤੇ।
ਅੱਜ ਲਾਉਣ ਲੂਣ ਲੱਗਿਆ।
ਹਾਂਜੀ ਹਾਂਜੀ, ਲਾਉਣ ਲੂਣ ਲੱਗਿਆ।
ਠੀਕ ਆ,
ਤੇ ਪਹਿਲਾਂ ਝੋਟੀ ਆ, ਚੰਗਾ ਕੱਦ ਕੁੱਦ ਆ।
ਠੀਕ ਆ। ਕੱਦ ਜਿਹੜਾ ਦੋਸਤੋ ਜ਼ਰੂਰ ਤੁਸੀਂ ਵੇਖ ਲਿਓ, ਨਾਲ ਬੂਰੀ ਖੜੀ ਆ। ਮੈਂ ਜਿਹਨੂੰ ਮੀਡੀਅਮ ਹਾਈਟ ਕਿਹਾ ਤੇ ਦੋਸਤੋ ਇਹ ਬਿਲਕੁਲ ਉੱਚੇ ਕੱਦ ਦੇ ਵਿੱਚ ਝੋਟੀ ਆ ਤੇ ਪਹਿਲਾ ਸੂਆ ਅੱਗੇ ਸੂਣ ਜਾ ਰਹੀ ਆ, ਫਸਟ ਟਾਈਮਰ ਆ, ਪਹਿਲੀ ਲੈਕਟੇਸ਼ਨ ਦੇ ਵਿੱਚ ਅੱਗੇ ਸੂਣ ਜਾ ਰਹੀ ਆ। ਤੇ ਦਿਨ ਬਾਈ ਜੀ ਹਜੇ ਕਿੰਨੇ ਕੁ ਅੱਗੋਂ ਦੱਸਿਆ ਉਹਨਾਂ ਨੇ?
ਉਹ ਤਾਂ ਆਂਦੇ ਦਿਨ 8 ਲੈ ਜੂ, 8 ਲੈ ਹੀ ਜਾਣੇ ਨੇ।
ਠੀਕ ਆ, 8 ਕੁ ਦਿਨ ਜਿਹੜੇ ਦੋਸਤੋ ਹਜੇ ਸਮਾਂ ਬਾਈ ਕਹਿੰਦਾ ਵੀ ਲੈ ਜਾਊਗੀ, ਹਫਤਾ ਤਕਰੀਬਨ। ਦਾ ਥਣ ਵਧੀਆ ਚੰਗਾ ਪੁੱਟੀ ਆਉਂਦੀ ਆ, ਬਿਲਕੁਲ ਮੁੱਠੀ ਵਾਲਾ ਥਣ ਆ ਵੇਖੋ। ਤੇ ਜਿਹੜਾ ਮੂੰਹ ਮੱਥਾ ਦੋਸਤੋ ਚੰਗਾ ਹੈਗਾ, ਸੋਹਣਾ ਮੂੰਹ ਮੱਥਾ ਹੈਗਾ। ਤੇ ਓਵਰਆਲ ਬਾਕੀ ਭਾਰ ਪਿੱਛੇ ਦੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਗੀ। ਤੇ ਬਾਈ ਹੋਰਾਂ ਦੇ ਕੋਲ ਵੀ ਅੱਜ ਸੁਬਾਹ ਹੀ ਆਈ ਹੈ ਤਕਰੀਬਨ, ਦੱਸ ਰਹੇ ਨੇ ਵਿੱਚ। ਤੇ ਇਹਦਾ ਭਾਜੀ ਮੁੱਲ ਕਿੰਨਾ ਕੀਤਾ ਹੋਇਆ?
ਮੁੱਲ ਇਹਦਾ 56,000।
56।
ਹਾਂਜੀ।
ਠੀਕ ਹੈ, ਜ਼ਰੂਰ ਜੀ। ਤੇ ਖੋਲ ਕੇ ਇਹਨੂੰ ਵੀ ਕਰੀਏ, ਵਿਖਾਈਏ ਜੀ ਇੱਧਰ। 56,000 ਦੋਸਤੋ ਉਹ ਦੇਲ ਹੈ ਜਿਹੜਾ ਮੁੱਲ ਹੈਗਾ ਇਸਦਾ, ਡਿਮਾਂਡ ਜਿਹੜੀ 56,000 ਹੈ। ਆਹ ਲਓ, ਆ ਕਰੋ ਚੈੱਕ ਜੀ।
ਲੈ ਜੀ, 56,000 ਦੋਸਤੋ ਇਸ ਦਾ ਜਿਹੜਾ ਮੁੱਲ ਹੈਗਾ। ਤੇ ਬਾਕੀ ਝੋਟੀ ਕੱਦ ਕਾਠ ਦੇ ਵਿੱਚ ਪੂਰੀ ਠੀਕ ਆ। ਸੋ ਦੋਸਤੋ, ਉਸ ਤੋਂ ਬਾਅਦ ਇੱਕ ਚੌਥੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਹਾਂ, ਪ੍ਰੋਪਰ ਡਿਟੇਲ ਆਪਾਂ ਪੁੱਛਦੇ ਹਾਂ। ਵੱਡੀ ਮੱਝ ਆ ਦੋਸਤੋ, ਹੈਵੀ ਬੋਡੀ weight ਦੀ, ਤੇ ਹਜੇ ਬਾਈ ਸੂਣ ਵਾਲੀ ਹੈ ਤਕਰੀਬਨ।
ਨਹੀਂ, ਸੂਈ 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 ਆ ਕੋਈ 7-8 ਦਿਨਾਂ ਦੀ।
ਸੂਈ ਹੈ। ਹਾਂਜੀ।
ਇਹਦੇ ਥੱਲੇ 12 ਕਿਲੋ ਦੁੱਧ ਹੁਣ ਵੀ ਇਹਨੂੰ ਬੱਚਾ ਚੁੰਗ ਗਿਆ ਵਾ, ਅਗਲਾ ਥਣ ਵੀ ਸਾਰਾ ਚੁੰਗ ਗਿਆ। ਤੇ ਇਹ ਆਈ ਹੁਣੇ ਅਜੇ ਆ।
ਠੀਕ ਆ।
ਤੇ ਇਹ ਦੋ ਟਾਈਮ ਚੋਈ ਆ, ਪਰ ਰਾਤੀ ਵੀ ਦਿਨੇ ਵੀ।
ਠੀਕ ਆ। ਬੱਚਾ ਕੀ ਆ ਗਿਆ ਥੱਲੇ ਜਿਹਦੇ?
ਕੱਟਾ ਜੀ।
ਕੱਟਾ ਆ ਗਿਆ, ਮੇਲ ਕਾਫ ਆ ਦੋਸਤੋ, ਤੇ 8-7 ਦਿਨਾਂ ਦੀ ਸੂਈ ਆ। ਬਹਿਣੀ ਵਾਲੇ ਪਾਸੇ ਤੋਂ ਤੁਸੀਂ ਜਿਹੜੀ ਜ਼ਰੂਰ ਇੱਕ ਵਾਰੀ ਵੇਖ ਲਓ।
ਅਗਲਾ ਥਣ ਚੁੰਗ ਗਿਆ ਇਹਦਾ ਉੱਪਰੋਂ।
ਅਗਲਾ ਥਣ, ਹਾਂਜੀ।
ਹਾਂ, ਥਣਾਂ ਦੀ ਗਰੰਟੀ ਹੋਊ ਆਪਣੀ ਫੁੱਲ।
ਠੀਕ ਆ, ਬਿਲਕੁਲ ਵੇਖੋ, ਤੇ ਹੈਵੀ ਬੋਡੀ weight ਦੀ ਆ ਦੋਸਤੋ, ਭਾਰਾ ਸਰੀਰ ਆ, ਵਜਨ ਵਾਟਾ ਫੁੱਲ ਹੈਗਾ ਮੱਝ ਦਾ। ਤੇ ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਇਹ ਤੀਜਾ ਸੂਈ ਹੈ।
ਤੀਜਾ ਸੂਆ। ਆ ਲਓ ਜੀ। ਸੋ ਨਰਕ ਪਰਖ ਜਿਹੜੀ ਆ ਆਪਣੀ ਜੱਜਮੈਂਟ ਦੋਸਤੋ ਤੁਸੀਂ ਆਪਣੇ ਹਿਸਾਬ ਨਾਲ ਵੀ ਕਰ ਸਕਦੇ ਜੇ। ਪਸ਼ੂ ਤੇ ਬੋਡੀ ਦੀ ਸਰੀਰ ਦੀ ਭਾਰੀ ਆ, ਤਕਰੀਬਨ 8-7 7 ਦਿਨ ਹੋ ਗਏ ਸੂਈ ਨੂੰ। ਨੀਚੇ ਜਿਹੜਾ ਮੇਲ ਕਾਫ ਆ। ਤੇ ਦੁੱਧ ਹੁਣ ਭਾਜੀ ਕਿੰਨਾ ਕੁ ਮੌਕੇ ਤੇ ਸੂਈ?
12 ਕਿਲੋ।
12 ਕਿਲੋ ਡਾਇਰੈਕਟ ਜਿਹੜਾ ਆਪਾਂ ਚੁਬਾ ਕੇ ਦੇਵਾਂਗੇ ਹੈ।
ਹਾਂ, 12 ਚਵਾ ਕੇ ਦਾਂਗੇ। 10 ਕਿਲੋ ਦੀ ਜਿਹੜਾ ਮਰਜ਼ੀ ਗਰੰਟੀ ਨਾਲ ਲੈ ਜੇ।
ਠੀਕ ਆ।
ਹਾਂ,
10 ਲੀਟਰ ਦੋਸਤੋ ਜੇਕਰ ਤੁਸੀਂ ਗਾਰੰਟੀ ਤੇ ਲੈ ਕੇ ਜਾਣਾ ਚਾਹੁੰਦੇ ਹੋ, ਆਨਲਾਈਨ ਖਰੀਦਦੇ ਹੋ, ਤੇ 10 ਕਿਲੋ ਦੀ ਗਾਰੰਟੀ ਬਾਈ ਕਹਿੰਦਾ ਵੀ ਜਿਹੜਾ ਮਰਜ਼ੀ ਲੈ ਜੇ। ਬਾਕੀ ਉਸ ਤੋਂ ਵੀ ਵਧੀਆ ਜੇਕਰ ਤੁਸੀਂ ਇੱਥੇ ਮੌਕੇ ਤੇ ਘਰ ਆ ਕੇ ਚਾਹੁੰਦੇ ਹੋ, ਦੋ ਟਾਈਮ ਦੀ ਚੁਆਈ ਕਰਦੇ ਹੋ, ਰਹਿਣ ਦਾ ਵੀ ਇੱਥੇ ਜਿਹੜਾ ਦੋਸਤੋ ਪ੍ਰਬੰਧ ਹੋ ਜਾਂਦਾ। ਪਸ਼ੂ ਜਿੱਥੇ ਵੀ ਵੀਰ ਵਪਾਰ ਦਾ ਕੰਮ ਕਰਦੇ ਆ, ਕੋਈ ਵੀ ਜਿਹੜਾ ਗੁੱਸੇ ਗਿਲੇ ਇੜਕ ਝਿੜਕ ਵਾਲੀ ਗੱਲ ਨਹੀਂ ਕਿ ਤੁਸੀਂ ਇੱਕ ਟਾਈਮ ਸੁਬਾਹ ਚੋਵੋ, ਸ਼ਾਮ ਨੂੰ ਚੋਵੋ, ਉਸ ਤੋਂ ਬਾਅਦ ਪਸ਼ੂ ਆਪਣਾ ਲੈ ਕੇ ਜਾ ਸਕਦੇ ਹੋ। ਤੇ ਬਾਈ ਸੁਖਦੇਵ ਜੀ, ਕਿੰਨਾ ਕੁ ਮੁੱਲ ਇਹਦਾ ਕੀਤਾ ਹੋਇਆ?
75,000।
75 ਲੈਸ ਹੋ ਜਾਏਗਾ ਮਾਨਤਾਨ, ਹਨਾ ਜੀ?
ਹਾਂਜੀ, ਆਹੋ, ਚ ਥੋੜਾ ਪਤਾ ਜੀ
75,000 ਜਿਹੜਾ ਦੋਸਤੋ ਮਾਨ ਕੀਤਾ ਮੁੱਲ ਬਾਈ ਨੇ, ਤੇ ਵਿੱਚੋਂ ਥੋੜਾ ਬਹੁਤਾ ਮਾਨਤਾਨ ਜਿਹੜਾ ਮੌਕੇ ਤੇ ਹੋ ਜਾਏਗਾ। ਤੇ ਬਾਈ ਇਹਨੂੰ ਖੁੱਲ ਗਈ, ਵਿਖਾਈ ਵੀ ਇਹਨੂੰ। ਸੂਆ ਜਿਹੜਾ ਦੋਸਤੋ 7 ਕੁ ਦਿਨ ਦਾ ਹੋ ਗਿਆ ਸੂਈ ਨੂੰ, ਤੇ ਬੱਚਾ ਜਿਹੜਾ ਮੇਲ ਕਾਫ ਆ। ਇੱਕ ਵਾਰੀ ਮੈਂ ਫਿਰ ਰਿਪੀਟ ਕਰ ਦਿੰਦਾ। ਤੇ ਜਿਹੜਾ ਟਾਈਮ ਆ ਦੋਸਤੋ 12:30 ਤੋਂ 1 ਵਜੇ ਦਾ ਦੁਪਹਿਰ ਦਾ ਜਿਹੜਾ ਸਮਾਂ ਹੋਈ ਜਾਂਦਾ ਪਿਆ। ਤੇ ਸ਼ਾਮ ਨੂੰ ਜਿਹੜੀ ਟਾਈਮ ਟੂ ਟਾਈਮ ਆਪਣੀ ਚੁਆਈ ਆ, ਦੋ ਟਾਈਮ ਦੀ, ਤਿੰਨ ਟਾਈਮ ਦੀ, ਉਹ ਕਰਨੀ ਤੁਹਾਡੀ ਜ਼ਿੰਮੇਵਾਰੀ ਆ। ਆ ਲਓ ਜੀ। ਬਾਕੀ ਬਾਈ ਥਣਾਂ ਥੁਣਾਂ ਦੀ ਧਾਰ ਦੀ ਆ ਨਾ ਓਕੇ ਰਿਪੋਰਟ।
ਐਨ ਓਕੇ, ਧਾਰ ਮੋਟੀ ਪੋਲੀ ਚੋਣ।
ਠੀਕ ਆ। ਅੱਛਾ ਬਾਈ ਸੁਖਦੇਵ, ਇੱਕ ਤਾਂ ਆਪਣੇ ਸੰਪਰਕ ਨੰਬਰ ਜ਼ਰੂਰ ਦੱਸ ਦਿਓ।
8872880566।
ਠੀਕ ਹੈ ਜੀ।
88728805।
ਠੀਕ ਆ। ਸੋ ਦੋਸਤੋ, ਇਹ ਸਨ ਬਾਈ ਸੁਖਦੇਵ ਸਿੰਘ, ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਜੀ। ਸੋ ਪਸ਼ੂ ਵਪਾਰ ਦਾ ਕੰਮ ਆ ਬਾਈ ਹੋਰਾਂ ਦਾ। ਡੇਲੀ ਰੂਟੀਨ ਦੇ ਵਿੱਚ ਪਸ਼ੂ ਜਿਹੜੇ ਦੋਸਤੋ ਇਸ ਘਰੋਂ ਤੁਹਾਨੂੰ ਮਿਲਦੇ ਰਹਿੰਦੇ ਆ ਅਕਸਰ, ਤੇ ਵੀਡੀਓ ਵੀ ਜਿਹੜੀਆਂ ਤੁਹਾਨੂੰ ਵੇਖਣ ਦੇ ਵਿੱਚ ਮਿਲਦੀਆਂ ਰਹਿੰਦੀਆਂ ਨੇ। ਨੰਬਰ ਜਿਹੜੇ ਬਾਈ ਸੁਖਦੇਵ ਦੇ ਬਿਲਕੁਲ ਨੀਚੇ ਵਾਲੇ ਪਾਸੇ ਤੇ ਆਪਾਂ ਚੱਲਦੇ ਕਰ ਦੇਣੇ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਜਿਹੜਾ ਪਸ਼ੂ ਜਿਹੜੇ ਮੁੱਲ ਭਾਅ ਪੜਤੇ ਦਾ ਤੁਹਾਨੂੰ ਪਸੰਦ ਆਇਆ ਹੋਇਆ, ਤੁਸੀਂ ਖਾਸ ਤੌਰ ਤੇ ਉਹ ਖਰੀਦ ਵਾਸਤੇ ਜਿਹੜੀ ਕਾਲ ਕਰ ਸਕਦੇ ਹੋ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।